ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ Bathinda ਦੇ ਜੋ AIMS ਇੰਸਟੀਚਿਊਟ ਹੈ, ਇਸ ਨੂੰ ਅੱਜ ਰਾਸ਼ਟਰ ਨੂੰ ਸਮਰਪਿਤ ਕਰਨਗੇ। ਇਸ ਵਕਤ ਅਸੀਂ Bathinda ਦੇ AIMS ਹਸਪੀਟਲ ਦੇ ਵਿੱਚ ਮੌਜੂਦ ਹਾਂ, ਜਿਸ ਦੇ ਚਾਰੇ ਪਾਸੇ ਜੇ ਝਾਤ ਮਾਰੀ ਜਾਵੇ ਤਾਂ ਖੂਬਸੂਰਤ ਇੱਕ ਬਿਲਡਿੰਗ ਜਿਹੜੀ ਹੈ ਉਹ ਦੇਖਣ ਨੂੰ ਮਿਲਦੀ ਹੈ। ਇਸ ਪਾਸੇ ਤਸਵੀਰਾਂ ਦੇ ਵਿੱਚ ਜਿਹੜਾ ਇਸ ਜਗ੍ਹਾ ਦੇ ਉੱਤੇ ਸਮਾਗਮ ਹੋਣਾ ਹੈ, ਵਰਚੁਅਲੀ ਦੇਸ਼ ਦੇ ਪ੍ਰਧਾਨ ਮੰਤਰੀ ਇਸ ਨੂੰ ਰਾਸ਼ਟਰ ਨੂੰ ਸਮਰਪਿਤ ਕਰਨਗੇ, ਜਿਸ ਦੀਆਂ ਤਿਆਰੀਆਂ ਜਿਹੜੀਆਂ ਨੇ ਪ੍ਰਸ਼ਾਸਨ ਵੱਲੋਂ, AIMS ਪ੍ਰਬੰਧਕਾਂ ਵੱਲੋਂ ਪੂਰੀ ਤੌਰ ਤੇ ਮੁਕੰਮਲ ਕਰ ਲਈਆਂ ਗਈਆਂ ਨੇ। ਔਰ ਇਸ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਐਂਟਰੀ ਸ਼ੁਰੂ ਹੋ ਚੁੱਕੀ ਹੈ। ਸਾਹਮਣੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਖੂਬਸੂਰਤ ਬਿਲਡਿੰਗ ਹੈ, ਇਸ ਦੇ ਇਸ ਨੂੰ ਅੱਜ ਰਾਸ਼ਟਰ ਨੂੰ ਸਮਰਪਿਤ ਕੀਤਾ ਜਾਏਗਾ। ਦੇਸ਼ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ AIMS ਦੇ ਜਿਹੜੇ ਇਸ ਜਿਹੜੀ ਇਹ ਬਿਲਡਿੰਗ ਹੈ, ਇਸ ਨੂੰ ਰਾਸ਼ਟਰ ਨੂੰ ਸਮਰਪਿਤ ਕਰਨਗੇ। ਤਾਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਉਡੀਕਿਆ ਜਾ ਰਿਹਾ ਸੀ Bathinda ਦਾ AIMS ਹਸਪੀਟਲ ਹਲ, ਇਸ ਨੂੰ ਅੱਜ ਪੂਰੀ ਤਰ੍ਹਾਂ ਨਾਲ ਰਾਸ਼ਟਰ ਨੂੰ ਸਮਰਪਿਤ ਜਿਹੜਾ ਹੈ ਉਹ ਕਰ ਦਿੱਤਾ ਜਾਏਗਾ। ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਇੱਥੇ ਪਹੁੰਚ ਰਹੇ ਨੇ। ਕੇਂਦਰ ਜੋ ਜਾਣਕਾਰੀ ਮਿਲੀ ਹੈ, ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ, ਪੰਜਾਬ ਭਾਜਪਾ ਦੇ ਪ੍ਰਧਾਨ ਜਿਹੜੇ ਨੇ ਸੁਨੀਲ ਜਾਖੜ, ਉਹਨਾਂ ਦੇ ਵੀ ਆਉਣ ਦੀ ਜਿਹੜੀ ਹੈ ਜਾਣਕਾਰੀ ਇੱਥੇ ਮਿਲ ਰਹੀ ਹੈ। ਤਾਂ ਇਹ ਜਿਹੜਾ ਅੱਜ ਸਮਾਗਮ ਇਸ ਜਗ੍ਹਾ ਤੇ ਹੋਣਾ, ਇੱਕ ਸਿਗਨੀਫੀਕੈਂਟ ਸਟੈਪ ਜਿਹੜਾ ਮੰਨਿਆ ਜਾ ਰਿਹਾ, ਇੱਕ ਮਹੱਤਵਪੂਰਨ ਜਿਹੜਾ, ਕਿਉਂਕਿ ਮਾਲਵਾ ਖਿੱਤੇ ਦੇ ਵਿੱਚ ਜਿਹੜੀਆਂ ਬੁਨਿਆਦੀ ਸਹੂਲਤਾਂ ਸੀ, ਜੇ ਗੱਲ ਕੀਤੀ ਜਾਵੇ ਤਾਂ ਜਿਵੇਂ ਮਾਲਵਾ ਖਿੱਤੇ ਦੇ ਵਿੱਚ ਕੈਂਸਰ ਦੇ ਜਿਹੜੇ ਪੇਸ਼ੈਂਟ ਸੀ ਜਾਂ ਬੁਨਿਆਦੀ ਸਿਹਤ ਸਹੂਲਤਾਂ ਜਿਹੜੀਆਂ ਸੀ ਉਹਨਾਂ ਤੋਂ ਸੱਖਣੇ ਸੀ, ਤਾਂ ਅਜਿਹੇ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ, ਕੇਂਦਰ ਸਰਕਾਰ ਨੇ ਜਿਹੜਾ ਇਹ ਮਹੱਤਵਪੂਰਨ ਕਦਮ ਚੁੱਕਦਿਆਂ ਇਸ ਲੋਕ ਇਸ ਖਿੱਤੇ ਦੇ ਵਿੱਚ ਜਿਹੜਾ ਸਿਹਤ ਸਹੂਲਤਾਂ ਨੂੰ ਮੁੱਢਲੇ ਤੌਰ ਤੱਕ ਆਮ ਲੋਕਾਂ ਤੱਕ ਪਹੁੰਚਾਉਣਾ ਔਰ ਵਧੀਆ ਪੱਧਰ ਤੇ AIMS ਵਰਗਾ ਹਸਪਤਾਲ ਜਿਹੜਾ Bathinda ਦੀ ਧਰਤੀ ਨੂੰ ਦੇਣਾ, ਮਾਲਵਾ ਖੇਤਰ ਨੂੰ ਦੇਣਾ, ਉਸ ਦੀ ਜੋ ਆਪਣੇ ਆਪ ਦੇ ਵਿੱਚ ਇੱਕ ਵੱਡੀ ਮਿਸਾਲ ਹੈ। ਔਰ ਇਸ ਨੂੰ ਇਸ ਦਾ ਨੀਂਹ ਪੱਥਰ ਵੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੁਣਾਂ ਨੇ ਰੱਖਿਆ ਸੀ, ਤੇ ਹੁਣ ਜਿਹੜਾ ਇਸ ਨੂੰ ਅੱਜ ਤਿਆਰ ਹੋ ਕੇ ਜਿਹੜੀ ਬਿਲਡਿੰਗ ਹੈ ਇਸ ਨੂੰ ਰਾਸ਼ਟਰ ਨੂੰ ਸਮਰਪਿਤ ਕਰਨ ਜਾ ਰਹੇ ਨੇ ਅੱਜ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਸੰਗਰੂਰ ਵਿੱਚ ਵੀ ਜਿਹੜਾ ਤਿੰਨ ਸੌ ਬੈੱਡ ਵਾਲਾ ਜਿਹੜਾ ਤਿੰਨ ਸੌ satellite centre of post graduation institute ਜਿਹੜਾ ਹੈ, ਉਹ ਵੀ of medical education and research in Sangrur ਦੇ ਵਿੱਚ, ਇਹ ਵੀ ਅੱਜ ਉੱਥੇ ਜਿਹੜਾ ਹੈ ਉਸ ਨੂੰ ਵੀ ਖੋਲ੍ਹਿਆ ਜਾਏਗਾ। ਉਸ ਨੂੰ ਵੀ ਅੱਜ ਜਿਹੜਾ ਹੈ ਰਾਸ਼ਟਰ ਨੂੰ ਸਮਰਪਿਤ ਕਰ ਦਿੱਤਾ ਜਾਏਗਾ, ਪੰਜਾਬ ਵਾਸੀਆਂ ਨੂੰ ਸਮਰਪਿਤ ਕਰ ਦਿੱਤਾ ਜਾਏਗਾ। ਤੇ ਨਾਲ ਹੀ ਇਸ ਦੇ ਨਾਲ ਹੀ ਫਾਊਂਡੇਸ਼ਨ ਸਟੋਨ ਜਿਹੜਾ ਨੀਂਹ ਪੱਥਰ ਹੈ, ਉਹ ਫਿਰੋਜ਼ਪੁਰ ਦੇ ਜਿਹੜਾ ਸੌ ਬੈੱਡ ਦਾ ਸੈਟਲਾਈਟ ਜਿਹੜਾ ਸੈਂਟਰ ਹੈ P G I M E R ਦਾ, ਤਾਂ ਉਸ ਦਾ ਵੀ ਜਿਹੜਾ ਨੀਂਹ ਪੱਥਰ ਅੱਜ ਰੱਖਿਆ ਜਾਏਗਾ। ਤਾਂ ਮਾਲਵਾ ਖਿੱਤੇ ਦੀ ਗੱਲ ਕੀਤੀ ਜਾਵੇ ਤਾਂ Bathinda, ਸੰਗਰੂਰ ਤੇ ਫਿਰੋਜ਼ਪੁਰ ਜਿਹੜੇ ਤਿੰਨੇ ਹੀ ਵੱਡੇ, Bathinda ਮਾਲਵਾ ਦੀ ਜਿਹੜੀ ਹੈ ਤਕਰੀਬਨ ਰਾਜਧਾਨੀ ਮੰਨਿਆ ਜਾਂਦਾ ਹੈ। ਸਿਆਸੀ ਤੌਰ ਤੇ ਵੀ ਇਸ ਦੀ ਜੇ ਗੱਲ ਕੀਤੀ ਜਾਵੇ ਤਾਂ ਇੱਕ ਮਹੱਤਵਪੂਰਨ ਖੇਤਰ ਹੈ। ਸੰਗਰੂਰ ਜਿਸ ਦੀ ਮਹੱਤਵ ਜਿਸ ਜਿਸ ਦੀ ਆਪਣੇ ਆਪ ਦੇ ਵਿੱਚ ਕਾਫੀ ਇੱਕ ਮਹੱਤਵਪੂਰਨ ਹੈ, ਉੱਥੇ ਵੀ ਤਿੰਨ ਸੌ ਬੈੱਡ ਵਾਲਾ ਸੈਟਲਾਈਟ ਜਿਹੜਾ ਹਸਪੀਟਲ ਹੈ, ਰਿਸਰਚ ਸੈਂਟਰ ਹੈ, ਉਸ ਨੂੰ ਜਿਹੜਾ ਅੱਜ ਰਾਸ਼ਟਰ ਨੂੰ ਸਮਰਪਿਤ ਕੀਤਾ ਜਾਏਗਾ। ਤਾਂ Satellite Centre of Post Graduation Institute of Medical Education and Research in Punjab, ਤਾਂ ਇਹ P G I M E R ਦੂਸਰਾ ਆਏਗਾ। ਤਾਂ ਸਾਹਮਣੇ ਜੇ ਬਿਲਡਿੰਗ ਦੀ ਗੱਲ ਕੀਤੀ ਜਾਵੇ ਤਾਂ ਓ ਪੀ ਡੀ ਦੀ ਸਾਹਮਣੇ ਬਿਲਡਿੰਗ ਤੁਸੀਂ ਦੇਖ ਸਕਦੇ ਹੋ। ਤਾਂ ਇਹ ਸ਼ਾਨਦਾਰ ਇਮਾਰਤ ਜਿਹੜੀ ਹੈ ਇਸ ਪਾਸੇ ਆਪਣੇ ਆਪ ਹੀ ਸਭ ਕੁਝ ਇਹ ਬਿਆਨ ਕਰਦੀ ਹੈ। ਤਾਂ ਅਜਿਹੇ ਦੇ ਵਿੱਚ ਜਿਹੜੀ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਇਸ ਨੂੰ ਸਮਰਪਿਤ ਕਰਨ ਜਾ ਰਹੇ ਨੇ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਇੱਕ ਸੋਨੀਪਤ ਦੇ ਵਿੱਚ ਜਿਹੜੀ ਉਦਘਾਟਨ ਕਰਨਾ ਹੈ ਨੌ ਹਜ਼ਾਰ ਕਰੋੜ ਦੀ, ਜੋ ਜਾਣਕਾਰੀ ਮਿਲੀ ਹੈ ਕਿ ਨੌ ਹਜ਼ਾਰ ਕਰੋੜ ਦਾ ਜਿਹੜਾ ਉਹ ਪ੍ਰੋਜੈਕਟ ਹੈ ਜਿਸ ਦਾ ਫਾਊਂਡੇਸ਼ਨ ਸਟੋਨ ਜਿਹੜਾ ਰੱਖਣਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਹਾਲਾਂਕਿ ਵਰਚੁਅਲੀ ਰੱਖਣਾ ਹੈ। ਨਿਊ ਮੁੰਦਰਾ ਪਾਣੀਪਤ ਪਾਈਪਲਾਈਨ ਪ੍ਰੋਜੈਕਟ ਜਿਹੜਾ ਉਸ ਦਾ ਵੀ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਫਾਊਂਡੇਸ਼ਨ ਸਟੋਨ ਜਿਹੜਾ ਰੱਖਣਗੇ। ਤਾਂ ਇਸ ਤੋਂ ਇਲਾਵਾ ਨਾਲ ਹੀ ਉਹਨਾਂ ਨੇ ਹਰਿਆਣਾ ਦੇ ਝੱਜਰ ਵਿੱਚ Central Research Institute of Yoga and Naturopathy the we foundation ਸਟੋ ਜਿਸ ਦੀ ਸ਼ੁਰੂਆਤ ਅੱਜ ਕਰਨਗੇ। ਤਾਂ ਅੱਜ ਪੰਜ ਜਿਹੜੇ ਅਜਿਹੇ ਪੰਜ ਵੱਡੇ ਪ੍ਰੋਜੈਕਟ ਨੇ ਜਿਹੜੇ ਜਿਨ੍ਹਾਂ ਦੇ ਵਿੱਚੋਂ ਤਿੰਨ ਨੂੰ ਰਾਸ਼ਟਰ ਨੂੰ ਸਮਰਪਿਤ ਕੀਤਾ ਜਾਏਗਾ, ਤਾਂ ਦੋ ਦੇ ਜਿਹੜੇ ਨੇ ਉਹਨਾਂ ਨੂੰ ਫਾਊਂਡੇਸ਼ਨ ਸਟੋਨ ਜਿਹੜੇ ਰੱਖੇ ਜਾਣਗੇ। ਤਾਂ ਸਾਹਮਣੇ ਤਸਵੀਰਾਂ ਦੇ ਵਿੱਚ ਇਸ ਪਾਸੇ ਜਿਹੜੀ ਤੁਸੀਂ ਦੇਖ ਸਕਦੇ ਹੋ ਪੰਡਾਲ ਜਿਹੜਾ ਸਜਾਇਆ ਗਿਆ ਹੈ, ਇਸ ਜਗ੍ਹਾ ਦੇ ਉੱਤੇ ਕੁਝ ਹੀ ਸਮੇਂ ਤੱਕ ਵੱਡੀ ਸਕਰੀਨ ਲਗਾਈ ਗਈ ਹੈ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਵਰਚੁਅਲੀ Bathinda ਵਾਸੀਆਂ ਦੇ ਜਿਹੜਾ ਹੈ ਉਹ ਸਾਹਮਣੇ ਉਹਨਾਂ ਦੇ ਸਾਹਮਣੇ ਮੁਖਾਤਿਬ ਹੋਣਗੇ। ਤੇ ਇਸ ਤੋਂ ਨਾਲ ਦੇ ਜਿਹੜੇ ਮੁੱਖ ਮਹਿਮਾਨ ਦੀ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਪੰਜਾਬ ਦੇ ਜਿਹੜੇ ਗਵਰਨਰ ਨੇ ਬਨਵਾਰੀ ਲਾਲ ਪੁਰੋਹਿਤ, ਉਹਨਾਂ ਦੇ ਨਾਲ ਜਿਹੜੇ ਕੇਂਦਰੀ ਮੰਤਰੀ ਨੇ, ਜੋ ਜਾਣਕਾਰੀ ਮਿਲੀ ਹੈ ਜਿਹੜੇ ਪ੍ਰਧਾਨ ਮੰਤਰੀ ਦੇ ਨਾਲ ਮਨਸੁਖ ਮਾਂਡਵੀਆ ਜਿਹੜੇ ਨੇ ਉਹ ਵਰਚੁਅਲੀ ਹੀ ਮੌਜੂਦ ਰਹਿਣ ਦੀ ਉਹਨਾਂ ਦੀ ਸੰਭਾਵਨਾ ਹੈ। ਤੇ ਇੱਥੇ ਜਿਹੜੇ ਐਸ ਪੀ ਸਿੰਘ ਬਘੇਲ ਨੇ, ਮਿਨਿਸਟਰ ਆਫ ਸਟੇਟ ਜਿਹੜੇ ਨੇ ਹੈਲਥ ਐਂਡ ਫੈਮਿਲੀ ਡਿਪਾਰਟਮੈਂਟ ਦੇ ਕੇਂਦਰੀ ਮੰਤਰੀ, ਉਹ ਮੌਜੂਦ ਰਹਿਣਗੇ। ਤੇ doctor Bharti Pravin Pawar, Minister of State Health Family and Welfare and Tribal Affair, ਉਹਨਾਂ ਦੇ ਰਹਿਣ ਦੀ ਜੋ ਜਾਣਕਾਰੀ ਮਿਲੀ ਹੈ। ਤੇ ਮਨਸੁਖ ਮਾਂਡਵੀਆ ਜਿਹੜੇ ਨੇ ਕੇਂਦਰੀ ਮੰਤਰੀ ਜਿਹੜੇ ਨੇ, ਕੇਂਦਰੀ ਸਿਹਤ ਮੰਤਰੀ ਨੇ, ਉਹ ਇਸ ਜਗ੍ਹਾ ਦੇ ਉੱਤੇ ਜਿਹੜੇ ਨੇ ਉਹ ਉਹ ਵਰਚੁਅਲੀ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਮੌਜੂਦ ਰਹਿਣਗੇ। ਤਾਂ ਇਸ ਜਗ੍ਹਾ ਦੇ ਉੱਤੇ ਗਵਰਨਰ ਸਾਹਿਬ ਪਹੁੰਚ ਰਹੇ ਨੇ, ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਜਿਹੜੇ ਨੇ ਉਹ ਪਹੁੰਚ ਰਹੇ ਨੇ, ਸੂਬੇ ਦੇ ਪੰਜਾਬ ਬੀਜੇਪੀ ਦੇ ਪ੍ਰਧਾਨ, ਤਾਂ ਸਥਾਨਕ ਵੀ ਬੀਜੇਪੀ ਦੇ ਜਿਹੜੇ ਆਗੂ ਨੇ ਉਹਨਾਂ ਦੇ ਵੀ ਜਿਹੜੇ ਨੇ ਉਹਨਾਂ ਵੱਲੋਂ ਵੀ ਤਿਆਰੀਆਂ ਕੀਤੀਆਂ ਗਈਆਂ ਨੇ। ਤਾਂ ਸੁਰੱਖਿਆ ਦੀ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਦੇ ਵੀ ਪੁਖਤਾ ਪ੍ਰਬੰਧ ਜਿਹੜੇ ਨੇ ਇਸ ਪਾਸੇ ਇਸ ਪੂਰੀ ਤਰ੍ਹਾਂ ਕੀਤੇ ਗਏ ਨੇ। ਤਾਂ ਸਮਾਗਮ ਜਿਹੜਾ ਹੈ ਅਗਲੇ ਕੁਝ ਸਮੇਂ ਦੇ ਵਿੱਚ ਸ਼ੁਰੂ ਹੋ ਜਾਏਗਾ ਤੇ ਇਸ ਤੋਂ ਬਾਅਦ ਦੇਸ਼ ਦੇ ਸਮਾਗਮ ਦੀ ਸ਼ੁਰੂਆਤ ਦੇ ਨਾਲ ਹੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਸ ਨੂੰ ਜਿਹੜਾ ਹੈ AIIMS ਨੂੰ ਲੋਕਾਂ ਨੂੰ ਸਮਰਪਿਤ ਕਰ ਦੇਣਗੇ, ਦੇਸ਼ ਨੂੰ ਸਮਰਪਿਤ ਕਰ ਦੇਣਗੇ। ਤਾਂ ਇੱਕ ਵੱਡੀ ਸੌਗਾਤ ਜੇ ਕਿਹਾ ਜਾਵੇ ਤਾਂ ਅੱਜ ਮਾਲਵਾ ਦੇ ਲੋਕਾਂ ਨੂੰ ਮਿਲਣ ਜਾ ਰਹੀ ਹੈ। ਮਾਲਵਾ ਦੇ ਲੋਕ ਜਿਹੜੇ ਨੇ ਉਹਨਾਂ ਦੀਆਂ ਸੇ ਜਿਹੜੀਆਂ ਬੁਨਿਆਦੀ ਤੌਰ ਦੇ ਉੱਤੇ ਸਿਹਤ ਦੀਆਂ ਸਹੂਲਤਾਂ ਨੇ, ਜਿਨ੍ਹਾਂ ਤੋਂ ਜਿਹੜੇ ਪਿਛਲੇ ਸਮੇਂ 'ਚ, ਕਿਉਂਕਿ ਮਾਲਵਾ ਖੇਤਰ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ, ਕੈਂਸਰ ਦੀ ਇੱਕ ਵੱਡੀ ਸਮੱਸਿਆ ਰਹੀ ਹੈ ਔਰ ਹੋਰ ਤਰ੍ਹਾਂ ਦੀਆਂ ਜਿਹੜੀਆਂ ਸਿਹਤ ਦੀਆਂ ਸਹੂਲਤਾਂ ਨੇ, ਹਾਲਾਂਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਵੱਧ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਪਰ ਉਹ ਨਾਕਾਫੀ ਸੀ। ਪਰ AIIMS ਵਰਗਾ ਇੰਸਟੀਚਿਊਟ ਜਿਹੜਾ ਹੈ ਇਸ ਖਿੱਤੇ ਦੇ ਵਿੱਚ ਖੋਲ੍ਹਣਾ ਤੇ ਇਸ ਨੂੰ ਪ੍ਰੋਜੈਕਟ ਨੂੰ ਸਮੇਂ ਰਹਿੰਦਿਆਂ ਹੀ ਪੂਰਾ ਕਰਨਾ, ਇਹ ਕੇਂਦਰ ਸਰਕਾਰ ਵੱਲੋਂ ਇੱਕ ਮਾਲਵੇ ਦੀ ਜਿਹੜੀ ਇਸ ਮਾਲਵੇ ਦੇ ਲੋਕ ਨੇ ਇਹਨਾਂ ਨੂੰ ਇੱਕ ਵੱਡੀ ਸੌਗਾਤ ਹੈ। ਇੱਕ ਸੌ ਸਤਾਰਾਂ ਦੇ ਵਿੱਚੋਂ ਜੇ ਸਿਆਸੀ ਤੌਰ ਤੇ ਵੇਖਿਆ ਜਾਵੇ ਤਾਂ ਇੱਕ ਸੌ ਸਤਾਰਾਂ ਦੇ ਵਿੱਚੋਂ ਉਣਹੱਤਰ ਵਿਧਾਨ ਸਭਾ ਹਲਕੇ ਵੀ ਜਿਹੜੇ ਨੇ ਉਹ ਜਿਹੜੇ ਨੇ ਮਾਲਵਾ ਖੇਤਰ ਦੇ ਵਿੱਚ ਪੈਂਦੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਭਵਿੱਖ ਦੇ ਵਿੱਚ ਲੋਕ ਸਭਾ ਚੋਣਾਂ ਸਾਡੇ ਸਿਰ ਤੇ ਖੜੀਆਂ ਨੇ, ਉਹਨਾਂ ਤੋਂ ਪਹਿਲਾਂ ਜਿਹੜਾ ਇਸ ਦੀ ਸ਼ੁਰੂਆਤ ਬਕਾਇਦਾ ਤੌਰ ਤੇ ਕੀਤੀ ਗਈ ਹੈ। ਤੇ ਬੁਨਿਆਦੀ ਤੌਰ ਦੇ ਉੱਤੇ ਹਾਲਾਂਕਿ ਲੋਕ ਜਿਹੜੇ ਨੇ ਇਸ ਦਾ ਕਾਫੀ ਲਾਹਾ ਲੈਣਗੇ ਇਸ ਦੀ ਜਿਹੜੀ ਹੈ, ਕਿਉਂਕਿ ਬਹੁਤ ਸਾਰੇ ਜੇ AIIMS ਵਰਗਾ ਇੰਸਟੀਚਿਊਟ ਸੀ ਤਾਂ ਉੱਚ ਪੱਧਰੀ ਤੇ ਉੱਚ ਕੋਟੀ ਦਾ ਇਲਾਜ ਕਰਾਉਣ ਦੇ ਲਈ ਲੋਕਾਂ ਨੂੰ ਦਿੱਲੀ ਜਾਂ ਪੀਜੀਆਈ ਚੰਡੀਗੜ੍ਹ ਜਾਣਾ ਪੈਂਦਾ ਸੀ। ਤਾਂ ਅਜਿਹੇ ਦੇ ਵਿੱਚ AIIMS ਵਰਗਾ ਜਿਹੜਾ ਇਹ ਹਸਪੀਟਲ ਹੈ, ਇਕੱਲਾ ਪੰਜਾਬ ਨੂੰ ਨਹੀਂ, ਨਾਲ ਲੱਗਦੇ ਰਾਜਸਥਾਨ ਤੇ ਹਰਿਆਣਾ ਦੇ ਜਿਹੜੇ ਲੋਕ ਨੇ ਇਹਨਾਂ ਲਈ ਵੀ ਵਰਦਾਨ ਸਾਬਿਤ ਹੋਵੇਗਾ, ਕਿਉਂਕਿ ਬਿਲਕੁਲ Bathinda ਦੇ ਨਾਲ ਹੀ ਦੋਵਾਂ ਜਿਹੜੇ ਸੂਬਿਆਂ ਦੀ ਜਿਹੜੀ ਹੈ ਉਹ ਹੱਦ ਲੱਗਦੀ ਹੈ। ਤਾਂ ਕੁਝ ਸਮੇਂ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਇਸ ਦਾ ਜਿਹੜਾ ਇਸ ਨੂੰ ਰਾਸ਼ਟਰ ਨੂੰ ਸਮਰਪਿਤ ਕਰਨ ਜਾ ਰਹੇ ਨੇ, ਤਾਂ ਵਰਚੁਅਲੀ ਉਹ ਲੋਕਾਂ ਨੂੰ ਵੀ ਜਿਹੜਾ ਇੱਥੇ ਲੋਕ ਪਹੁੰਚ ਰਹੇ ਨੇ ਉਹਨਾਂ ਨੂੰ ਵੀ ਸੰਬੋਧਨ ਕਰਨਗੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, Bathinda.